ਸੋ ਇਹ ਤਾਂ ਉਹਨਾਂ ਦੀ ਗੱਲ ਬਿਲਕੁਲ ਹੀ ਨਿਰਾਧਾਰ ਹੈ। ਮੈਂ ਕਹਿੰਦਾ ਵੀ ਇਸ ਤੋਂ ਵੱਡੀ ਗੱਪ ਕਿਸੇ ਪ੍ਰਧਾਨ ਦੀ ਹੋ ਨਹੀਂ ਸਕਦੀ। ਸੋ ਪ੍ਰਧਾਨ ਜੀ ਨੂੰ ਆਪਣੀਆਂ ਲਿਮਿਟੇਸ਼ਨ ਦੇ ਵਿੱਚ ਬੋਲਣਾ ਚਾਹੀਦਾ। ਅੱਜ ਵੀ ਮੇਰੇ ਕੋਲ ਰਿਕਾਰਡਿੰਗਸ ਵੀ ਹੈਗੀਆਂ ਜਿੱਥੇ ਪ੍ਰਧਾਨ ਜੀ ਕਹਿੰਦੇ, ਡਾਕਟਰ ਸਾਹਿਬ ਲੜ ਲਓ, ਤੁਹਾਨੂੰ ਹੀ ਲੜਨਾ ਪੈਣਾ। ਪਰ ਮੈਨੂੰ ਲੱਗਦਾ ਕਿ ਨੇਤਾ ਹੀ ਆਪਣੀ ਜ਼ੁਬਾਨ ਤੇ ਸਾਡੇ ਕੰਟਰੋਲ ਹੀ ਨਹੀਂ ਰੱਖ ਰਹੇ। ਆ ਬਾਜਵਾ ਸਾਹਿਬ ਵੀ ਕੁਝ ਕਹਿ ਰਹੇ ਸੀ। ਸੋ ਇਸ ਕਰਕੇ ਮੈਂ ਸਮਝਦਾ ਕਿ ਮੈਨੂੰ ਬੋਲਣ ਤੇ ਮਜਬੂਰ ਨਾ ਬਹੁਤਾ ਕੀਤਾ ਜਾਵੇ, ਕਿਉਂਕਿ ਮੈਂ ਕੁਝ ਉਦਾਂ ਦਾ ਬੋਲਣਾ ਨਹੀਂ ਚਾਹੁੰਦਾ। ਸੋ ਇਹ ਤਾਂ ਉਹਨਾਂ ਦੀ ਗੱਲ ਬਿਲਕੁਲ ਹੀ ਨਿਰਾਧਾਰ ਹੈ। ਮੈਂ ਕਹਿੰਦਾ ਵੀ ਇਸ ਤੋਂ ਵੱਡੀ ਗੱਪ ਕਿਸੇ ਪ੍ਰਧਾਨ ਦੀ ਹੋ ਨਹੀਂ ਸਕਦੀ। ਸੋ ਪ੍ਰਧਾਨ ਜੀ ਨੂੰ ਆਪਣੀਆਂ ਲਿਮਿਟੇਸ਼ਨ ਦੇ ਵਿੱਚ ਬੋਲਣਾ ਚਾਹੀਦਾ। ਅੱਜ ਵੀ ਮੇਰੇ ਕੋਲ ਰਿਕਾਰਡਿੰਗਸ ਵੀ ਹੈਗੀਆਂ ਜਿੱਥੇ ਪ੍ਰਧਾਨ ਜੀ ਕਹਿੰਦੇ, ਡਾਕਟਰ ਸਾਹਿਬ ਲੜ ਲਓ, ਤੁਹਾਨੂੰ ਹੀ ਲੜਨਾ ਪੈਣਾ, ਤੁਹਾਡੇ ਨਾਲ ਅਸੀਂ ਖੜੇ ਹਾਂ, ਸਾਡੇ ਕੋਲ ਸਭ ਕੁਝ ਹੈ। ਪਰ ਇਹ ਵੀ ਪ੍ਰਧਾਨ ਜੀ ਵੱਲੋਂ ਬੜੇ ਉੱਚੇ ਵਧੀਆ ਅਹੁਦੇ ਤੇ ਬੈਠ ਕੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਨੀ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ।
ਪਰ ਇੱਕ ਹੋਰ
ਦੇਖੋ, ਜਿਸ ਪਾਰਟੀ 'ਚ ਕੋਈ ਵੀ ਪੈਦਾ ਹੁੰਦਾ, ਜਿਹੜੀ ਪਾਰਟੀ ਕਿਸੇ ਨੂੰ ਵੀ ਜਨਮ ਦਿੰਦੀ, ਉਹ ਮਾਂ ਪਾਰਟੀ ਹੁੰਦੀ। ਤੇ ਮੈਂ ਕੱਲ ਵੀ ਸਾਰਾ ਦਿਨ ਇੱਕੋ ਹੀ ਗੱਲ ਕਹੀ ਹੈ ਕਿ ਮੈਂ 12 ਸਾਲ ਇਸ ਪਾਰਟੀ ਦੇ ਵਿੱਚ, ਕਾਂਗਰਸ ਪਾਰਟੀ ਦੇ ਵਿੱਚ ਰਿਹਾ। ਮੈਂ ਕਿਸੇ ਨੇਤਾ ਨੂੰ ਕੁਝ ਵੀ ਗਲਤ ਨਹੀਂ ਬੋਲਣਾ ਚਾਹੁੰਦਾ, ਪਰ ਮੈਨੂੰ ਲੱਗਦਾ ਕਿ ਨੇਤਾ ਹੀ ਆਪਣੀ ਜ਼ੁਬਾਨ ਤੇ ਸਾਡੇ ਕੰਟਰੋਲ ਹੀ ਨਹੀਂ ਰੱਖ ਰਹੇ। ਆ ਬਾਜਵਾ ਸਾਹਿਬ ਵੀ ਕੁਝ ਕਹਿ ਰਹੇ ਸੀ। ਸੋ ਇਸ ਕਰਕੇ ਮੈਂ ਸਮਝਦਾ ਕਿ ਮੈਨੂੰ ਬੋਲਣ ਤੇ ਮਜਬੂਰ ਨਾ ਬਹੁਤਾ ਕੀਤਾ ਜਾਵੇ, ਕਿਉਂਕਿ ਮੈਂ ਕੁਝ ਉਦਾਂ ਦਾ ਬੋਲਣਾ ਨਹੀਂ ਚਾਹੁੰਦਾ, ਗਲਤ ਬਿਆਨਬਾਜ਼ੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਜਿਸ ਪਾਰਟੀ 'ਚ ਰਿਹਾ ਮੇਰਾ ਕਦੀ ਵੀ ਉਸ ਤਰ੍ਹਾਂ ਦਾ ਪ੍ਰਯਾਸ ਨਹੀਂ ਰਿਹਾ। ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਨੀਤੀਆਂ ਪੁਰਾਣੀਆਂ ਨੇ, ਪਰ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਜਿਹੜੀਆਂ ਉਹ ਉਸ ਤੋਂ ਬਹੁਤ ਬਿਹਤਰ ਨੇ, ਉਹ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਲੀਆਂ ਨੀਤੀਆਂ ਨੇ।